ਮੈਂ ਤੇ ਮੇਰੀ ਵਾਈਫ ਦੋਨੇ ਅਸੀਂ ਫਾਰਮਿੰਗ ਕਰਦੇ ਹਾਂ। ਸਾਨੂੰ ਕਿਸੇ ਦੀ ਕੋਈ ਸ਼ਰਮ ਨਹੀਂ ਹੈਗੀ।
ਹੂੰ
ਸਾਰਾ ਦਿਨ ਕੰਮ ਕਰਦੇ ਹਾਂ ਅਸੀਂ। ਸਾਡੀ ਜੌਬ ਵਰਕ ਸਾਰਾ ਦਿਨ ਦੀ ਅਸੀਂ ਕੰਮ ਕਰਦੇ ਹਾਂ।
ਹੂੰ
ਸਾਨੂੰ ਉਸ ਤੋਂ ਬਾਅਦ ਇਹ ਨਹੀਂ ਹੈਗਾ ਵੀ ਸਾਨੂੰ ਸਾਰਾ ਕੰਮ ਆ ਟਾਈਮ 'ਚ। ਸਾਨੂੰ ਪੰਜ ਮਹੀਨਿਆਂ ਬਾਅਦ ਇੱਕ ਮਹੀਨਾ ਫ੍ਰੀ ਵੀ ਹੈ ਅਸੀਂ, ਪੂਰਾ ਟੋਟਲ ਫ੍ਰੀ ਹੈ।
ਮਾਰਕੀਟਿੰਗ, ਖੇਤੀ ਤਾਂ ਆਪ ਕਰਦੇ ਹੋ, ਫਿਰ ਵੇਚਦੇ ਕਿਵੇਂ ਹੋ ਖੀਰੇ ਨੂੰ?
ਹਾਂਜੀ, ਮਾਰਕੀਟਿੰਗ ਖੇਤੀ ਮੇਰੀ ਵਾਈਫ ਕਰਦੀ ਹੈ, ਮਾਰਕੀਟਿੰਗ ਮੈਂ ਕਰਦਾ।
ਠੀਕ ਹੈ।
ਤੇ ਉਹ ਸਾਰਾ ਦਿਨ ਖੇਤ 'ਚ ਕੰਮ ਕਰਦੇ ਨੇ, ਟੋਟਲ ਮੈਨੇਜ ਕਰਦੇ ਨੇ ਲੇਬਰ ਨੂੰ ਟੋਟਲ ਸਾਰੀ ਨੂੰ। ਸਾਡਾ ਸਾਰੀ ਟਿਕਾਊ ਖੇਤੀ ਹੈ। ਤੇ ਇੱਕ ਮੈਂ ਤੁਹਾਨੂੰ ਰਮਨ ਹੋਰ ਗੱਲ ਜੋੜਦਾ, ਮੇਰੀ ਵਾਈਫ ਨੂੰ ਬੜੀ ਪ੍ਰੋਬਲਮ ਹੋ ਜਾਂਦੀ ਹੈ ਜਦੋਂ ਸਾਡੇ ਅਸੀਂ ਫ੍ਰੀ ਹੁੰਨੇ ਆ ਤੇ ਸਾਡੇ ਕੰਮ ਕਰਨ ਵਾਲੇ ਬੰਦੇ ਨਹੀਂ ਆਉਂਦੇ,
ਹੂੰ ਹੂੰ
ਤੇ ਕਹਿੰਦੇ ਮੈਨੂੰ ਤਾਂ ਇਕੱਲਾ ਮੈਂ ਇਕੱਲੇ ਮਹਿਸੂਸ ਹੋ ਰਿਹਾ, ਮੇਰਾ ਟਾਈਮ ਨਹੀਂ ਪਾਸ ਹੋ ਰਿਹਾ।
ਹਾਂ,
ਤੇ ਸਾਨੂੰ ਤਾਂ ਬੜਾ ਚਾਅ ਚੜ੍ਹਦਾ ਜਦੋਂ ਸਾਡਾ ਕੰਮ ਹੁੰਦਾ, ਬੜੇ ਖੁਸ਼ ਹੁੰਦੇ ਆ। ਨਹੀਂ ਤਾਂ ਕਿ ਬੰਦਾ ਦੁਖੀ ਦੁਖੀ ਖੇਤ ਜਾਂਦਾ, ਯਾਰ ਕੁਛ ਬਚਦਾ ਤਾਂ ਹੈ ਨਹੀਂ, ਇਹ ਕਿੱਤੇ 'ਚ ਕੀ ਰੱਖਿਆ। ਜਦੋਂ ਅਸੀਂ ਬੱਚਿਆਂ ਦੇ, ਸਾਡੇ ਬੱਚੇ ਅੱਗੇ ਗਰੋਇੰਗ ਸਿਸਟਮ ਹੁੰਦੇ ਨੇ, ਜਦੋਂ ਗਰੋਇੰਗ 'ਚ ਜਦੋਂ ਬੱਚਾ ਪੜ੍ਹਨਾ ਸਟਾਰਟ ਕਰਦਾ ਜਾਂ ਪੰਜਵੀਂ ਛੇਵੀਂ ਕਲਾਸਾਂ 'ਚ ਪੜ੍ਹਦਾ, ਮਾਂ-ਬਾਪ ਕੰਮ ਕਰਦੇ ਨੇ, ਜਿਹੜਾ ਆਪਾਂ ਖੇਤੀ 'ਚ ਆਪਾਂ ਨੂੰ ਬਚਦਾ ਤਾਂ ਕੁਛ ਹੈ ਨਹੀਂ, ਉਹਦੇ ਜ਼ਿਹਨ 'ਚ ਗੱਲ ਬਹਿ ਜਾਂਦੀ ਆ।
ਉਹਦੇ ਜ਼ਿਹਨ 'ਚ ਗੱਲ ਬਹਿ ਜਾਂਦੀ।
ਬੱਚਾ ਕਹਿੰਦਾ ਮੈਂ ਤਾਂ ਬਾਹਰ ਜਾਣਾ, ਆਪਾਂ ਨੂੰ ਖੇਤੀ 'ਚ ਤਾਂ ਕੁਛ ਬਚਦਾ ਨਹੀਂ, ਮੈਂ ਖੇਤੀ ਨਹੀਂ ਕਰਨੀ।